ਗੱਲ ਕਰਦੇ ਹਾਂ ਇਮਾਨਦਾਰੀ ਦੀ, ਜੋ ਕਿ ਅਜੇ ਵੀ ਜ਼ਿੰਦਾ ਹੈ। ਅੱਜ ਕੱਲ੍ਹ ਦੇ ਜੋ ਸਮਾਂ ਚੱਲ ਰਿਹਾ, ਜੋ ਮਾਹੌਲ ਚੱਲ ਰਿਹਾ, ਧੋਖਾਧੜੀ, ਠੱਗੀਆਂ ਠੋਰੀਆਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋ ਰਿਹਾ ਅਤੇ ਨੌਜਵਾਨ ਪੀੜ੍ਹੀ ਜੋ ਇਸ ਨਸ਼ੇ ਨੂੰ ਲੈ ਕੇ ਕੋਈ ਨਾ ਕੋਈ ਕ੍ਰਾਈਮ ਕਰਨ ਵੱਲ ਹੀ ਚੱਲ ਪਈ ਹੈ। ਅਤੇ ਜੇ ਗੱਲ ਕਰੀਏ ਇਮਾਨਦਾਰੀ ਦੀ, ਕਿਸੇ ਇੱਕ ਵਿਅਕਤੀ ਦਾ ਮੋਬਾਇਲ ਈ ਰਿਕਸ਼ਾ ਚਾਲਕ ਨੂੰ ਮਿਲਿਆ, ਜੋ ਉਸ ਤੱਕ ਪਹੁੰਚਾਉਣ ਲਈ ਜੱਦੋ-ਜਹਿਦ ਕਰਕੇ ਉਸ ਵਿਅਕਤੀ ਨੂੰ ਲੱਭ ਕੇ ਉਸ ਨੂੰ ਮੋਬਾਇਲ ਦਿੱਤਾ ਗਿਆ। ਸ਼ਲਾਘਾਯੋਗ ਹੀ ਆਪਾਂ ਕਹਿ ਸਕਦੇ ਹਾਂ। ਸੋ ਅਸੀਂ ਗੱਲਬਾਤ ਕਰਦੇ ਹਾਂ ਈ ਰਿਕਸ਼ਾ ਚਾਲਕ ਨਾਲ ਤੇ ਕਿਵੇਂ ਉਹਨਾਂ ਨੂੰ ਮੋਬਾਇਲ ਮਿਲਿਆ ਤੇ ਕੀ ਉਹਨਾਂ ਦਾ ਕਹਿਣਾ ਇਸ ਸੰਬੰਧੀ। ਹਾਂਜੀ, ਕੀ ਨਾਮ ਹੈ ਜੀ?
ਰਕੇਸ਼ ਕੁਮਾਰ ਜੀ।
ਰਕੇਸ਼ ਜੀ, ਮੋਬਾਇਲ ਤੁਹਾਨੂੰ ਮਿਲਿਆ, ਕਿਵੇਂ ਮਿਲਿਆ ਤੇ ਕਿੱਥੇ ਤੇ ਕਿਹੜੀ ਜਗ੍ਹਾ ਤੇ ਮਿਲਿਆ?
ਸਰ, ਮੈਨੂੰ ਸ਼ੀਸ਼ਾ ਚੌਂਕ 'ਚ ਪਿਛਲੀ ਸੀਟ 'ਤੇ ਪਿਆ ਹੋਇਆ ਤਾਂ ਨਿਗਾਹ ਪਈ ਤਾਂ ਉਹਦੇ ਵਿੱਚ ਸੀਗਾ ਅਤੇ ਮੈਂ ਬਹੁਤ ਜੱਦੋ ਜਹਿਦ ਕਰਕੇ ਟਰਾਈ ਕੀਤੀ, ਇਹਨਾਂ ਦਾ ਕੋਈ ਕਾਲ ਨਹੀਂ ਆ ਰਹੀ ਸੀ। ਤਾਂ ਫਿਰ ਇਹਨੂੰ ਮੈਂ ਸਾਈਡ 'ਤੇ ਜਾ ਕੇ ਦੇਖਿਆ ਤਾਂ ਇਹਦਾ ਲੋਕ ਵੀ ਖੁੱਲ੍ਹਾ ਹੋਇਆ ਸੀ। ਫਿਰ ਮੈਂ ਇਹਨਾਂ ਨੂੰ ਕਾਲ ਕੀਤੀ, ਫਿਰ ਇਹਨਾਂ ਨਾਲ ਸੰਪਰਕ ਹੋਇਆ, ਫਿਰ ਇਹਨਾਂ ਨੂੰ ਟਾਈਮ ਦਿੱਤਾ ਵੀ ਆ ਕੇ ਇੱਥੇ ਆ ਕੇ ਫੋਨ ਲੈ ਜਾਓ।
ਇਹ ਕੀ ਕੰਮ ਕਰਦੇ ਤੁਸੀਂ?
ਮੈਂ ਈ ਰਿਕਸ਼ਾ ਚਲਾਉਂਦਾ ਜੀ।
ਈ ਰਿਕਸ਼ਾ ਚਲਾਉਂਦੇ ਹੋ। ਕਈ ਵਾਰੀ ਕਿਸੇ ਨਾਲ ਵਿਅਕਤੀ ਦੇ ਜੋ ਇੱਦਾਂ ਚੀਜ਼ ਮਿਲਦੀ ਆ, ਮੋਬਾਇਲ ਇੱਕ ਕੀਮਤੀ ਚੀਜ਼ ਹੁੰਦੀ ਹੈ, ਮਨ ਦੇ ਵਿੱਚ ਕੋਈ ਬੇਈਮਾਨੀ ਵੀ ਆ ਸਕਦੀ ਹੈ, ਕੋਈ ਇਸ ਤਰ੍ਹਾਂ ਦਾ ਮਨ ਦੇ ਵਿੱਚ ਨਹੀਂ ਖਿਆਲ ਆਇਆ ਕੋਈ?
ਨਹੀਂ ਸਰ, ਇਸ ਤਰ੍ਹਾਂ ਦਾ ਮਨ 'ਚ ਲਿਆਉਣ ਦਾ ਕੋਈ ਫਾਇਦਾ ਵੀ ਨਹੀਂ ਹੈ, ਕਿਉਂਕਿ ਇਸ ਥੋੜ੍ਹੇ ਪੈਸੇ ਵੇਚ ਕੇ ਸਾਡਾ ਪੂਰੇ ਸਾਲ ਭਰ ਨਹੀਂ ਚੱਲ ਸਕਦਾ, ਇੱਕ ਦਿਨ 'ਚ ਹੀ ਖਤਮ ਹੋ ਜਾਂਦਾ। ਲੇਕਿਨ ਇਮਾਨਦਾਰੀ ਨਾਲ ਦਸਾਂ ਨੌਹਾਂ ਦੀ ਸਾਨੂੰ ਕਿਰਤ ਖਾਣੀ ਚਾਹੀਦੀ।
ਬੜੀ ਵੱਡੀ ਇੱਕ ਤੁਸੀਂ ਮਿਸਾਲ ਦਿੱਤੀ ਆ, ਮੋਬਾਇਲ ਲੱਭਾ, ਮੋਬਾਇਲ ਤੁਸੀਂ ਵਾਪਸ ਕਰ ਰਹੇ ਹੋ, ਤੇ ਕਿਵੇਂ ਮਨ ਦੇ ਵਿੱਚ ਕੀ ਖਿਆਲ ਆ ਰਿਹਾ ਇਸ ਵੇਲੇ?
ਬਹੁਤ ਵਧੀਆ ਫੀਲ ਹੋ ਰਿਹਾ ਵਾ, ਕਿਸੇ ਦੀ ਅਮਾਨਤ ਕਿਸੇ ਨੂੰ ਖੁਸ਼ੀ ਦੇ ਦਿੱਤੀ ਸੀ, ਇਸ ਤੋਂ ਵੱਡੀ ਕੋਈ ਸਾਡੇ ਲਈ ਖੁਸ਼ੀ ਨਹੀਂ। ਪਰਮਾਤਮਾ ਦੀ ਖੁਸ਼ੀ, ਪਰਮਾਤਮਾ ਦੀ ਰਜ਼ਾ 'ਚ ਰਹਿਣਾ ਚਾਹੀਦਾ ਹਮੇਸ਼ਾ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਨਿਸ਼ੂ ਹੈ।
ਹਾਂਜੀ।
ਜੈ ਭੀਮ। ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ। ਇਹ ਅੰਬੇਡਕਰ ਕ੍ਰਾਂਤੀ ਸੈਨਾ ਈ ਰਿਕਸ਼ਾ ਯੂਨੀਅਨ ਜ਼ਿਲ੍ਹਾ ਚੇਅਰਮੈਨ ਨਿਸ਼ੂ ਹੈ।
ਜਿੱਥੇ ਦੇਖਿਆ ਜਾਂਦਾ ਕਿ ਈ ਰਿਕਸ਼ਾ ਚਾਲਕਾਂ ਨੂੰ ਸਮਾਜ ਵੱਲੋਂ, ਸਮਾਜ ਦੇ ਲੋਕਾਂ ਵੱਲੋਂ ਚੰਗਾ ਨਹੀਂ ਸਮਝਿਆ ਜਾਂਦਾ ਜਾਂ ਗਾਲੀ ਗਲੋਚ ਵੀ ਕੀਤੀ ਜਾਂਦੀ ਹੈ, ਲੜਾਈ ਝਗੜੇ ਵੀ ਕੀਤੇ ਜਾਂਦੇ ਨੇ, ਪੈਸੇ ਦੇ ਲੈਣ ਦੇਣ ਨੂੰ ਵੀ ਲੈ ਕੇ ਕਈ ਤਰ੍ਹਾਂ ਦੀਆਂ ਤਕਰਾਰਾਂ ਦੇਖਣ ਨੂੰ ਮਿਲੀਆਂ ਨੇ, ਤੇ ਕਿਵੇਂ ਦੇਖਦੇ ਹੋ ਕਿ ਅੱਜ ਤੁਹਾਡੇ ਈ ਰਿਕਸ਼ਾ ਚਾਲਕ ਦੇ ਇੱਕ ਭਾਈ ਸਾਹਿਬ ਵੱਲੋਂ ਮੋਬਾਈਲ ਵਾਪਸ ਕੀਤਾ ਜਾ ਰਿਹਾ, ਤੇ ਕਿਵੇਂ ਦੇਖਦੇ ਹੋ ਇਸ ਕਦਮ ਨੂੰ?
ਦੇਖੋ, ਪਤਾ ਕੀ ਗੱਲ ਆ, ਇਹ ਅੱਜ ਵੈਸੇ ਇੱਕ ਵਾਰੀ ਨਹੀਂ, ਇਹ ਸਾਡੇ ਨਾਲ ਬਹੁਤ ਵਾਰੀ ਹੋਇਆ। ਮੋਬਾਈਲ ਅੱਗੇ ਵੀ ਇਹਨਾਂ ਨੂੰ ਹੀ ਮਿਲਿਆ ਸੀ ਉਦੋਂ ਵੀ, ਹੈ ਨਾ, ਜਦੋਂ ਆਪਾਂ ਵਾਪਸ ਕੀਤਾ ਸੀ। ਕਈ ਵਾਰੀ ਬੈਗ ਵੀ ਰਹਿ ਜਾਂਦੇ ਆਟੋ ਦੇ ਵਿੱਚ, ਤੇ ਅਸੀਂ ਜਿੱਦਾਂ ਹੁਣ ਅੱਜ ਅੰਕਲ ਜੀ ਉਹਨਾਂ ਨੂੰ ਬੁਲਾਇਆ ਆ, ਅਸੀਂ ਇਦਾਂ ਹੀ ਹਰ ਵਾਰੀ ਮਤਲਬ ਕਿ ਜਦੋਂ ਬੁਲਾਈਦਾ ਆ, ਇਮਾਨਦਾਰੀ ਨਾਲ ਇਦਾਂ ਹੀ ਵਾਪਸ ਕਰ ਦਈਦਾ ਆ। ਤੇ ਬਹੁਤ ਵਧੀਆ, ਪਤਾ ਨਹੀਂ ਕਿੱਦਾਂ ਕਿਸੇ ਨੇ ਖਰੀਦਿਆ ਹੁੰਦਾ ਆਪਣੀ ਮਿਹਨਤ ਦੇ ਨਾਲ, ਕਿੱਦਾਂ ਚੀਜ਼ ਲੈਂਦੇ ਆ। ਤੇ ਅਸੀਂ ਹੁਣ ਵੀ ਅੰਕਲ ਜੀ ਆਏ ਆ ਤੇ ਆਪਾਂ ਇਹਨਾਂ ਦੀ ਅਮਾਨਤ ਇਹਨਾਂ ਨੂੰ ਹੀ ਦੇ ਦੇਣੀ ਆ।
ਤੇ ਆ ਹਾਂਜੀ, ਆ ਅੰਕਲ ਜੀ ਆ ਲੋ, ਅੰਕਲ ਜੀ ਉਹਨਾਂ ਨੂੰ ਆਪਾਂ ਫੋਨ ਫੜਾ ਦੇਣਾ ਇਹਨਾਂ ਦਾ।
ਠੀਕ ਹੈ ਜੀ।
ਤੇ ਬਸ ਬਹੁਤ ਵਧੀਆ ਲੱਗਦਾ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਕਿ ਮੈਂ ਇਹ ਵਿਦਆਊਟ ਸਟਿੱਕਰ ਆਟੋ ਸੀਗਾ ਜਿਹਦੇ ਵਿੱਚ ਇਹ ਮੋਬਾਈਲ ਰਹਿ ਗਿਆ ਔਰ ਇਹ ਸੈਸ਼ਨ ਚੌਂਕ ਦੇ ਵਿੱਚ ਗਿਰਿਆ ਤੇ ਸਾਡੇ ਮਤਲਬ ਇਹ ਯੂਨੀਅਨ ਦੇ ਮੈਂਬਰ ਜਿਹੜੇ ਅੰਬੇਡਕਰ ਕ੍ਰਾਂਤੀ ਸੈਨਾ ਤੇ ਇਹਨਾਂ ਨੂੰ ਮਿਲਿਆ। ਇਹਨਾਂ ਨੇ ਫੋਨ ਕੀਤਾ ਕਿ ਭਾਜੀ ਇੱਦਾਂ ਇੱਦਾਂ ਮੋਬਾਈਲ, ਕਿਉਂਕਿ ਇਹ ਇੱਦਾਂ ਚੀਜ਼ ਕਿਸੇ ਦੀ ਰੱਖਣੀ ਵੀ ਨਹੀਂ ਚਾਹੀਦੀ। ਕਈ ਵਾਰੀ ਚਲੋ ਇਹ ਤਾਂ ਬਹੁਤ ਵਧੀਆ ਆ ਫੈਮਿਲੀ ਵਾਲੇ, ਤੇ ਕਈ ਵਾਰੀ ਕ੍ਰਾਈਮ ਹੀ ਕੀਤੇ ਹੁੰਦੇ ਆ, ਬਹੁਤ ਹਾਦਸੇ ਇੱਦਾਂ ਦੇ ਹੋਏ ਆ।
ਤੇ ਜੇ ਮੰਨ ਲਓ ਫੋਨ ਨੂੰ ਲੌਕ ਲੱਗਾ ਹੁੰਦਾ, ਅੱਜ ਕੱਲ੍ਹ ਪਾਸਵਰਡ ਵਗੈਰਾ ਲਗਾਏ ਜਾਂਦੇ ਫੋਨ ਨੂੰ, ਤੇ ਫਿਰ ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ?
ਹਾਂਜੀ। ਫਿਰ ਆਪਾਂ ਪ੍ਰਸ਼ਾਸਨ ਦੇ ਅੰਡਰ ਕਰ ਦੇਣਾ ਸੀਗਾ, ਉਹਨਾਂ ਨੂੰ ਕਹਿਣਾ ਸੀਗਾ, ਕਿਉਂਕਿ ਸਾਨੂੰ ਥੋੜ੍ਹੀ ਪਤਾ ਵੀ ਕਿਹਨਾਂ ਦਾ ਮੋਬਾਈਲ ਆ। ਕ੍ਰਾਈਮ ਕਰਕੇ ਵੀ ਲੋਕੀ ਛੱਡ ਜਾਂਦੇ, ਜਾਣ ਕੇ ਵੀ ਛੋੜ ਦਿੰਦੇ ਆ ਮੋਬਾਈਲ। ਇਸ ਲਈ ਅਸੀਂ ਫਿਰ ਪ੍ਰਸ਼ਾਸਨ ਦਾ ਸਾਥ ਲੈਣਾ ਸੀਗਾ।
ਕੀ ਨਾਮ ਹੈ ਜੀ?
ਤਰਲੋਚਨ ਸਿੰਘ।
ਤਰਲੋਚਨ ਜੀ, ਅੱਜ ਤੁਸੀਂ ਫੋਨ ਜਿਹੜਾ ਤੁਹਾਨੂੰ ਈ ਰਿਕਸ਼ਾ ਚਾਲਕਾਂ ਵੱਲੋਂ ਤੁਹਾਡੇ ਸਪੁਰਦ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਇਹਨਾਂ ਦੀ ਇਮਾਨਦਾਰੀ ਬਹੁਤ ਵਧੀਆ ਚੀਜ਼ ਹੈ। ਇਮਾਨਦਾਰੀ ਨਾਲ ਦੀ ਕੋਈ ਚੀਜ਼ ਨਹੀਂ, ਪਿਆਰ ਨਾਲ ਦੀ ਕੋਈ ਚੀਜ਼ ਨਹੀਂ। ਹਰ ਇੱਕ ਨੂੰ ਇੱਕ ਦੂਜੇ ਦੇ ਪਿਆਰ ਨਾਲ ਰਹਿਣਾ ਚਾਹੀਦਾ। ਇਹ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਮਾਨਦਾਰੀ ਕਿੱਥੇ ਨਹੀਂ ਜਾਂਦੀ।
ਕੋਈ ਅਪੀਲ ਕਰਨਾ ਚਾਹੁੰਦੇ ਹੋ ਜੀ?
ਅਪੀਲ ਮੈਂ ਇਹੀ ਕਰਨਾ ਚਾਹੁੰਦਾ ਕਿ ਹਰ ਬੰਦਾ ਇਮਾਨਦਾਰ, ਇਮਾਨਦਾਰੀ 'ਚ ਖੁਸ਼ਹਾਲੀ ਆ। ਇਮਾਨਦਾਰੀ 'ਚ ਬੰਦਾ ਪਛਾਣਿਆ ਜਾਂਦਾ, ਬੇਈਮਾਨੀ 'ਚ ਨਹੀਂ। ਬੇਈਮਾਨੀ ਦੀ ਲਿਸਟ ਵਿੱਚ ਨਹੀਂ ਆਉਣਾ, ਇਮਾਨਦਾਰ ਬਣ ਕੇ ਰਹਿਣਾ। ਮੈਂ ਇਹਨਾਂ ਨੂੰ ਸ਼ਾਬਾਸ਼ ਦਿੰਦਾ। ਬਸ।